ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਕਾਟਨ ਦਾ ਸੂਟ ਹੈ ਜੀ ਗਰਮੀ ਵਾਲਾ, ਇਹ ਮੈਚਿੰਗ ਸੂਟ ਹੈ ਬਿਲਕੁਲ। ਆ ਦੇਖੋ ਜੀ, ਬਿਲਕੁਲ ਕਾਟਨ ਦਾ ਸੂਟ ਹੈ ਜੀ, ਇਹ ਡਿਜ਼ਾਈਨਰ ਸੂਟ ਹੈ। ਇਹ ਕੁੜਤੀ ਦਾ ਕੱਪੜਾ ਹੋ ਗਿਆ ਜੀ, ਸ਼ਰਟ ਪਲੇਨ ਸਲਵਾਰ ਹੋ ਗਈ, ਫੁੱਲ ਪਿਓਰ ਦੁਪੱਟਾ ਹੋ ਗਿਆ ਇਹਦੇ ਨਾਲ, ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਬਿਲਕੁਲ ਕਾਟਨ ਦੇ ਉੱਤੇ ਹੈ ਜੀ। ਆਪਣਾ ਰੇਟ ਸਿਰਫ ਸਾਢੇ ਅੱਠ ਸੌ ਰੁਪਏ ਕਰਤਾ ਜੀ, ਇਹ ਸਾਢੇ ਅੱਠ ਸੌ ਰੁਪਏ ਦੇ ਵਿੱਚ ਕਰਤਾ ਜੀ। ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਡਿਜ਼ਾਈਨ 'ਚ ਮਾਲ ਆਇਆ ਹੋਇਆ ਹੈਗਾ। ਜਿਵੇਂ ਆਪਾਂ ਕਹਿੰਦੇ ਹਾਂ ਗਰਮੀ ਵਾਲਾ ਫੈਂਸੀ ਸੂਟ ਲੈਣਾ ਹੈਗਾ, ਕੋਈ ਜਾਣ ਵਾਸਤੇ ਚਾਹੇ ਤਾਂ, ਜਿਵੇਂ ਆਪਾਂ ਕਹਿੰਦੇ ਹਾਂ ਕੋਈ ਵਧੀਆ ਫੈਂਸੀ ਗਰਮੀ 'ਚ ਕਢਾਈ ਵਾਲਾ ਹਟ ਕੇ ਜੀ ਚੀਜ਼ ਵਿਕਦੀ ਹੈ ਇਹ। ਡਿਜ਼ਾਈਨ ਕੇ ਦੇਖੀ ਚੱਲੋ। ਆਹ ਦੇਖੋ ਜੀ, ਡਿਜ਼ਾਈਨ ਦੇਖੀ ਚੱਲੋ ਜੀ, ਤੁਹਾਨੂੰ ਦਿਖਾ ਰਹੇ ਹਾਂ ਜੀ। ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਇਹ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਡਿਜ਼ਾਈਨ ਕੇ ਦੇਖੋ ਜੀ, ਇਹਦੇ ਵਿੱਚ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਹੈਗਾ। ਫੁੱਲ ਪਿਓਰ ਦੁਪੱਟੇ ਦੇ ਨਾਲ ਆ ਸਾਰੇ ਜੀ, ਇਹ ਫੁੱਲ ਪਿਓਰ ਦੁਪੱਟੇ ਦੇ ਨਾਲ ਮੈਚਿੰਗ ਸੂਟ ਹੈ। ਬਿਲਕੁਲ ਕਾਟਨ ਦਾ ਕੱਪੜਾ ਹੈਗਾ, ਬਿਲਕੁਲ ਕਾਟਨ ਦੇ ਉੱਤੇ ਹੈ ਜੀ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਮੰਗਾ ਸਕਦੇ ਹੋ ਜਾਂ ਛੇਤੀ ਆਓ ਸਾਵਾਂ ਲੈ ਕੇ ਜਾਣ ਵਾਸਤੇ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ ਜੀ, ਫਿਰ ਡਿਜ਼ਾਈਨ ਬਦਲ ਜਾਂਦੇ ਨੇ, ਵੇਖ ਕੇ ਨਵੇਂ ਤੋਂ ਨਵੇਂ ਡਿਜ਼ਾਈਨ ਹੋਰ ਆ ਜਾਂਦੇ ਜੀ ਇਹਦੇ ਵਿੱਚ। ਜੇ ਸਾਵਾਂ ਡਿਜ਼ਾਈਨ ਲੈਣਾ ਛੇਤੀ ਆਓ, ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾਓ ਜੀ। ਸੇਲ ਮੇਲਾ ਚੱਲ ਰਿਹਾ ਜੀ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਫੁੱਲ ਪਿਓਰ ਦੁਪੱਟੇ ਦੇ ਨਾਲ, ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਸਾਰੇ ਇਹ ਜੇ ਤੁਹਾਨੂੰ ਦਿਖਾ ਰਹੇ ਹਾਂ ਡਿਜ਼ਾਈਨਿੰਗ ਸਾਰਾ ਬਿਲਕੁਲ ਪਿਓਰ ਦੇ ਦੁਪੱਟੇ ਦੇ ਨਾਲ। ਪਲੇਨ ਸਲਵਾਰ ਹੈਗੀ, ਪਿਓਰ ਦਾ ਦੁਪੱਟਾ ਹੈਗਾ। ਰੇਟ ਹੈਗਾ ਸਿਰਫ ਸਾਢੇ ਅੱਠ ਸੌ ਰੁਪਈਆ ਜੀ, ਸਾਢੇ ਅੱਠ ਸੌ ਰੁਪਏ ਦੇ ਵਿੱਚ ਹੈ ਜੀ ਇਹ। ਆ ਦੇਖੋ ਜੀ, ਡਿਜ਼ਾਈਨਿੰਗ ਦੇਖੀ ਚੱਲੋ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਸਾਰੀ ਗਰਮੀ ਵਾਲੀ ਵੈਰਾਈਟੀ ਜੀ ਨਿੱਤ ਨਵੀਂ ਆਈ ਜਾਂਦੀ ਹੈ। ਹੁਣ ਸੀਜ਼ਨ ਸ਼ੁਰੂ ਹੁੰਦੇ ਸਾਰ ਗਰਮੀ ਵਾਲੀ ਵੈਰਾਈਟੀ ਆ ਚੁੱਕੀ ਹੈ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਗਰਮੀ ਵਾਲੀ ਵੈਰਾਈਟੀ ਆ ਗਈ ਜੀ ਇਹ। ਸਾਢੇ ਅੱਠ ਸੌ ਦੇ ਵਿੱਚ ਪਿਓਰ ਦੁਪੱਟੇ ਦੇ ਨਾਲ ਜੀ, ਇਹ ਪਿਓਰ ਦੁਪੱਟੇ ਦੇ ਨਾਲ ਸਾਢੇ ਅੱਠ ਸੌ ਦਾ ਸੂਟ ਹੈ ਜੀ। ਇਹ ਮੈਚਿੰਗ ਸੂਟ ਹੈ, ਫੁੱਲ ਪਿਓਰ ਦੁਪੱਟਾ ਹੈ ਜੀ।
ਬਹੁਤ ਰੰਗਾਂ ਦੇ ਵਿੱਚ, ਕਲਰਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਬਹੁਤ ਮਾਲ ਆਇਆ ਹੋਇਆ ਜੀ। ਆਹ ਦੇਖੋ ਜੀ, ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਰੇਟ ਸਿਰਫ ਸਾਢੇ ਅੱਠ ਸੌ ਰੁਪਈਆ ਜੀ। ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ ਤੇ ਡਿਲੀਵਰੀ ਫ੍ਰੀ ਪਾਓ। ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਡਿਲੀਵਰੀ ਫ੍ਰੀ ਪਾ ਸਕਦੇ ਹੋ ਜੀ, ਜਮਾਂ ਬਿਲਕੁਲ ਡਿਲੀਵਰੀ ਫ੍ਰੀ ਕਰਾਂਗੇ ਜੀ। Bhraava Di Hatti, bus stand road, Maur Mandi. Designing ਦੇਖੀ ਚੱਲੋ ਜੀ। Bhraava Di Hatti, bus stand road, Mandi ਜੀ, ਡਿਸਟ੍ਰਿਕਟ ਬਠਿੰਡਾ, ਪੰਜਾਬ।